ਕਿੱਥੇ ਫਸ ਗਈ ਮੈਂ ਰਫੂਜਿਆ ਤੇਰੇ ਨਾਲ ਵਿਆਹ ਕਰਾ ਕੇ। ਚੁੱਲ੍ਹੇ 'ਚ ਮਾਰ ਮਾਰ ਕੇ ਫੂਕਾਂ, ਮੇਰੀ ਮੱਤ ਵੱਜ ਗਈ। ਮੈਨੂੰ ਜਾ ਕੇ ਢਾਬੇ ਤੋਂ ਰੋਟੀ ਖਵਾ ਕੇ ਲਿਆ, ਮੈਥੋਂ ਨਹੀਂ ਪੱਕਦੀ ਘਰੇ ਰੋਟੀ।
ਅੱਛਾ, ਅੱਜ ਤੂੰ ਬਾਹਰੋਂ ਰੋਟੀ ਖਾਣੀ ਐ? ਉਹ ਜੇ ਮੈਂ ਇਹਨੂੰ ਢਾਬੇ ਤੋਂ ਰੋਟੀ ਖਵਾਈ, ਮੇਰਾ ਤਾਂ 500-700 ਦਾ ਖਰਚਾ ਹੋ ਜਾਊਗਾ। ਹਾਂ, ਚੱਲ ਐਂ ਕਰਦਾ। ਕਾਲੋ, ਤੇਰੇ ਹੱਥ ਦੇਈਂ ਮਾੜੇ ਜੇ।
ਜੀ, ਤੁਸੀਂ ਕੀ ਕਰਨਾ ਮੇਰੇ ਹੱਥਾਂ ਦਾ?
ਓਏ, ਇੱਕ ਮਿੰਟ ਖੜ ਤਾਂ ਜਾ। ਮੇਰਾ ਕੀ ਐ, ਮੈਂ ਤਾਂ ਅੱਜ ਭੁੱਖਾ ਰਹਿ ਜਾਊਂਗਾ। ਆ ਜਾ, ਤੈਨੂੰ ਬਾਹਰੋਂ ਰੋਟੀ ਖਵਾ ਕੇ ਲੈ ਕੇ ਆਵਾਂ।
ਲੈ ਜੀ, ਤੁਸੀਂ ਕਾਹਤੋਂ ਭੁੱਖੇ ਰਹਿਣਾ? ਤੁਸੀਂ ਵੀ ਢਾਬੇ ਤੋਂ ਰੋਟੀ ਖਾਇਓ ਮੇਰੇ ਨਾਲ।
ਉਹ ਕਾਲੋ, ਤੂੰ ਆਪ ਹਿਸਾਬ ਲਾ ਕੇ ਦੇਖ, ਜਦੋਂ ਤੂੰ ਘਰੇ ਰੋਟੀਆਂ ਪਕਾਉਣੀ ਐ, ਤੇਰੇ ਗੋਰੇ ਗੋਰੇ ਹੱਥਾਂ ਦੀਆਂ ਐਡੀਆਂ ਸੋਹਣੀਆਂ ਰੋਟੀਆਂ ਹੁੰਦੀਆਂ ਨੇ। ਹੁਣ ਅੱਜ ਆਪਾਂ ਢਾਬੇ ਤੋਂ ਰੋਟੀ ਖਾਵਾਂਗੇ, ਉਹ ਕਾਲੇ ਕਾਲੇ ਭਈਆਂ ਦੇ ਕਾਲੇ ਕਾਲੇ ਹੱਥਾਂ ਦੀਆਂ ਰੋਟੀਆਂ ਹੋਣਗੀਆਂ। ਮੈਨੂੰ ਤਾਂ ਖਾਣ ਨੂੰ ਜਮੀ ਨੀ ਜੀ ਕਰਦਾ। ਆ ਜਾ, ਪਰ ਤੈਨੂੰ ਤਾਂ ਮੈਂ ਰੋਟੀ ਖਵਾ ਕੇ ਲਿਆਉਂਗਾ ਢਾਬੇ ਤੋਂ।
ਹਾਏ, ਤੁਹਾਨੂੰ ਸੱਚੀ ਮੇਰੇ ਹੱਥ ਦੀਆਂ ਰੋਟੀਆਂ ਇੰਨੀਆਂ ਸਵਾਦ ਲੱਗਦੀਆਂ ਜੀ? ਮੈਂ ਤਾਂ ਕਦੇ ਸੋਚਿਆ ਹੀ ਨਹੀਂ ਸੀ। ਅੱਗ ਲੱਗੇ ਜੀ ਢਾਬਿਆਂ ਨੂੰ। ਤੁਸੀਂ ਇੱਥੇ ਬੈਠੋ, ਮੈਂ ਤੁਹਾਡੇ ਵਾਸਤੇ ਗਰਮ ਗਰਮ ਪਰੌਂਠੇ ਪਕਾ ਕੇ ਲਿਆਉਣੀ ਆ। ਤੁਹਾਡੇ ਪੈਰ ਕਿੱਥੇ ਆ ਜੀ? ਪੈਰੀਂ ਹੱਥ ਲਾ ਕੇ ਆਸ਼ੀਰਵਾਦ ਲੈਣਾ।
ਓਏ, ਆਹ ਤਾਂ ਪੂਰਾ ਤੂੰ ਕਮਾਲ ਹੀ ਕਰ ਗਿਆ। ਨਾਲੇ ਤਾਂ ਤੇਰਾ 500 ਬਚ ਗਿਆ, ਨਾਲੇ ਤੂੰ ਪੈਰਾਂ ਨੂੰ ਹੱਥ ਲਵਾ ਲਏ। ਤੇਰੇ ਵਰਗਾ ਤਾਂ ਕੋਈ ਵੀ ਨਹੀਂ ਓਏ।